wishav warta ਦੇਖ ਰਹੇ ਦਰਸ਼ਕਾਂ ਦਾ ਖਬਰਾਂ ਦੇ ਇਸ ਖਾਸ ਬੁਲੇਟਿਨ ਵਿੱਚ ਬਹੁਤ-ਬਹੁਤ ਸਵਾਗਤ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਸਿਹਤ ਦੇ ਮੁੱਦੇ ਤੇ ਖਾਸ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਦੀ ਲਗਾਤਾਰ ਇਹ ਤਰਜੀਹ ਰਹੀ ਹੈ ਕਿ ਸਿਹਤ, ਸਿੱਖਿਆ ਅਤੇ ਰੁਜ਼ਗਾਰ ਦੇ ਖੇਤਰ ਦੇ ਵਿੱਚ ਅੱਗੇ ਵਧਿਆ ਜਾਵੇ ਤੇ ਸੂਬਾ ਸਰਕਾਰ ਲਗਾਤਾਰ ਇਸ ਦਿਸ਼ਾ ਦੇ ਵਿੱਚ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਸਿਹਤ ਦੇ ਖੇਤਰ ਦੇ ਵਿੱਚ ਇੱਕ ਲੰਬੀ ਪੁਲਾਂਘ ਸੂਬਾ ਸਰਕਾਰ ਦੇ ਵੱਲੋਂ ਪੁੱਟੀ ਜਾ ਰਹੀ ਹੈ। Bhagwantmann ਨੇ ਕਿਹਾ ਕਿ ਜਿਸ ਤਰ੍ਹਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਸੂਬੇ ਦੇ ਹਰ ਨਾਗਰਿਕ ਨੂੰ ਦਸ ਲੱਖ ਰੁਪਏ ਦਾ ਸਿਹਤ ਬੀਮਾ ਦਿੱਤਾ ਜਾਵੇਗਾ, ਉਸੇ ਲੜੀ ਦੇ ਤਹਿਤ ਬਰਨਾਲਾ ਤੇ ਤਰਨਤਾਰਨ ਜ਼ਿਲ੍ਹਿਆਂ ਦੇ ਵਿੱਚ ਇਸ ਦੀ ਜਲਦ ਹੀ ਸ਼ੁਰੂਆਤ ਕੀਤੀ ਜਾ ਰਹੀ ਹੈ ਅਤੇ ਦੋਵਾਂ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਨੂੰ ਦਸ ਲੱਖ ਤੱਕ ਰੁਪਏ ਦਾ ਸਿਹਤ ਬੀਮਾ ਮੁਹੱਈਆ ਕਰਵਾਉਣ ਦੇ ਲਈ ਜਲਦ ਹੀ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸ਼ੁਰੂ ਹੋਵੇਗੀ।
ਅੱਜ ਹੈਲਥ ਦੇ ਵਿਸ਼ੇ ਤੇ ਇੱਕ ਦੋ ਵੱਡੇ ਐਲਾਨ ਨੇ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਤਾਂ ਕਿ ਤੁਹਾਡੇ ਥਰੂ ਅਸੀਂ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਦੇ ਸਕੀਏ ਕਿ ਅਸੀਂ ਸਾਡੀ ਪ੍ਰਾਇਓਰਟੀ ਜਿਹੜੀ ਹੈ ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ ਤੇ ਰੋਜ਼ਗਾਰ, ਜਿਹੜਾ ਜਿਹੜੀਆਂ ਟੌਪ ਪੰਜ ਸਾਡੀਆਂ ਗਰੰਟੀਆਂ ਸੀ, ਉਹਨਾਂ 'ਚ ਅਸੀਂ ਹੋਰ ਅੱਗੇ ਵਧ ਰਹੇ ਹਾਂ। ਉਹਦੇ ਵਿੱਚ ਤਿੰਨ ਸਾਲਾਂ 'ਚ ਅਸੀਂ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਜਿਹੜੇ ਖੋਲ੍ਹੇ, ਦੋ ਦੋ ਸੌ ਹੋਰ ਜਾਂ ਹਜ਼ਾਰ ਹੋ ਜਾਣਾ ਆਉਣ ਵਾਲੇ ਦਿਨਾਂ 'ਚ। ਤੇ ਉੱਥੇ ਤੁਸੀਂ ਵਿਜ਼ਿਟ ਵੀ ਕੀਤਾ ਹੋਊਗਾ, ਬਹੁਤ ਸਾਰੇ ਤੁਸੀਂ ਕਵਰ ਵੀ ਕੀਤਾ, ਮੈਂ ਦੇਖਿਆ। ਦਵਾਈਆਂ ਦੀ ਜਿਹੜੀ ਅਵੇਲੇਬਿਲਟੀ ਉਹ ਤੀਹ ਪਰਸੈਂਟ ਤੋਂ ਹੁਣ ਸੌ ਪਰਸੈਂਟ ਤੱਕ ਹੋ ਗਈ, ਸਾਰੀਆਂ ਦਵਾਈਆਂ ਉੱਥੇ ਅਵੇਲੇਬਲ ਨੇ। ਤੇ ਜਦੋਂ ਤੱਕ ਫੁੱਟਫਾਲ ਦੀ ਗੱਲ ਹੈ, ਇਹ ਜਿਹੜੇ ਪ੍ਰਾਇਮਰੀ ਸਿਹਤ ਸੇਵਾਵਾਂ ਨੇ, ਇਹਦੇ 'ਚ ਪਹਿਲਾਂ ਚੌਂਤੀ ਲੱਖ ਲੋਕਾਂ ਦੀ ਗਿਣਤੀ ਹੋਈ ਸੀ ਤੇ ਕਰਦੇ ਕਰਾਉਂਦੇ ਹੁਣ ਇਸ ਵਕਤ ਇੱਕ ਕਰੋੜ ਅੱਸੀ ਲੱਖ ਜਿਹੜਾ ਬੰਦੇ ਉਹ ਆਮ ਆਦਮੀ ਕਲੀਨਿਕ 'ਚ ਆ ਕੇ ਚੈੱਕਅਪ ਕਰਵਾ ਕੇ ਠੀਕ ਹੋ ਕੇ ਜਾ ਚੁੱਕੇ ਨੇ। ਤੇ ਕੁਝ ਦਿਨ ਪਹਿਲਾਂ ਅਸੀਂ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਪਰਿਵਾਰ ਨੂੰ ਅਸੀਂ ਦਸ ਲੱਖ ਰੁਪਏ ਦਾ ਸਿਹਤ ਬੀਮਾ ਕਹਿ ਲਓ ਜਾਂ ਯੂਨੀਵਰਸਲ ਜਿਹੜੀ ਸਕੀਮ ਹੈ, ਯੂਨੀਵਰਸਲ ਸਿਹਤ ਬੀਮਾ ਵੀ, ਉਹ ਅਸੀਂ ਸ਼ੁਰੂ ਕਰਾਂਗੇ। ਤੇ ਇਹ ਯੋਜਨਾ ਜਿਹੜੀ ਹੈ, ਇਹ ਤੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ, ਇਹ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ। ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਂਗੇ ਜਾ ਕੇ, ਉੱਥੇ ਮੈਡੀਕਲ ਕੈਂਪ ਲੱਗਣਗੇ। ਲੋਕੀ ਜਿਹੜੇ ਨੇ ਇੱਕ ਸੌ ਅਠਾਈ ਥਾਵਾਂ ਤੇ ਤਰਨਤਾਰਨ 'ਚ ਤੇ ਲਗਭਗ ਇੰਨੀਆਂ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ, ਦੋ ਤਿੰਨ ਦਿਨ ਦੇ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ। ਪ੍ਰਚਾਰ ਵੀ ਕੀਤਾ ਜਾਊਗਾ ਕੈਂਪ ਤੋਂ ਪਹਿਲਾਂ, ਚਾਹੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚੋਂ, ਚਾਹੇ ਕੋਈ ਵੈਸੇ ਮੁਨਾਦੀ ਕਰਾਵਾਂਗੇ, ਤਾਂ ਕਿ ਹਰੇਕ ਬੰਦਾ ਜਿਹੜਾ ਉਹਦੇ ਤੱਕ ਇਹ ਰਜਿਸਟ੍ਰੇਸ਼ਨ ਕਰਾਉਣ ਵਾਸਤੇ, ਇਸ ਸਕੀਮ ਦਾ ਫਾਇਦਾ ਲੈਣ ਵਾਸਤੇ ਆਵਾਜ਼ ਪਹੁੰਚ ਸਕੇ ਤੇ ਉਹ ਕਿਸੇ ਵੀ ਟਾਈਮ ਆ ਕੇ ਆਪਣਾ, ਕੋਈ ਬਹੁਤ ਸਰਲ ਪ੍ਰਕਿਰਿਆ, ਕੋਈ ਔਖਾ ਪ੍ਰੋਸੈਸ ਨਹੀਂ ਹੈਗਾ। ਆਧਾਰ ਕਾਰਡ, ਵੋਟਰ ਕਾਰਡ ਜਾਂ ਫਿਰ ਪਾਸਪੋਰਟ ਕਾਰਡ ਦੀ ਇੱਕ ਫੋਟੋ ਲੈ ਕੇ ਆਉਣਾ ਬਸ, ਤਾਂ ਕਿ ਹੋਰ ਕਿਸੇ ਡਾਕੂਮੈਂਟ ਦੀ ਲੋੜ ਨਹੀਂ ਪੈਣੀ। ਤੇ ਦਸ ਤੋਂ ਬਾਰਾਂ ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜਾਊਗੀ।
ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਦੇਸ਼ ਦੇ ਪੂਰਵੋੱਤਰ ਰਾਜ ਅਰੁਣਾਚਲ ਪ੍ਰਦੇਸ਼ ਦੇ ਵਿੱਚ ਅੱਜ ਹਜ਼ਾਰਾਂ ਕਰੋੜ ਰੁਪਏ ਦੀਆਂ ਵਿਕਾਸ ਯੋਜਨਾਵਾਂ ਦਾ ਉਦਘਾਟਨ ਕੀਤਾ ਗਿਆ। ਪ੍ਰਧਾਨ ਮੰਤਰੀ ਨੇ ਕਿਹਾ ਕਿ ਅਰੁਣਾਚਲ ਪ੍ਰਦੇਸ਼ ਉੱਗਦੇ ਸੂਰਜ ਦੀ ਧਰਤੀ ਹੈ ਅਤੇ ਇੱਥੇ ਦੇਸ਼ ਭਗਤੀ ਉਫਾਨ ਤੇ ਹੈ। ਉਹਨਾਂ ਕਿਹਾ ਕਿ ਤਿਰੰਗੇ ਦਾ ਰੰਗ ਵੀ ਕੇਸਰੀ ਹੈ ਅਤੇ ਅਰੁਣਾਚਲ ਪ੍ਰਦੇਸ਼ ਦਾ ਪਹਿਲਾ ਰੰਗ ਵੀ ਕੇਸਰੀ ਹੈ, ਜੋ ਕਿ ਦੇਸ਼ ਭਗਤੀ ਅਤੇ ਬਹਾਦਰੀ ਦਾ ਪ੍ਰਤੀਕ ਹੈ। ਉਹਨਾਂ ਕਿਹਾ ਹੈ ਕਿ ਇਸ ਨਵਰਾਤਰੇ ਦੇ ਪਾਵਨ ਅਵਸਰ ਤੇ ਮੈਨੂੰ ਸ਼ਾਨਦਾਰ ਪਹਾੜਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ ਅਤੇ ਮਾਤਾ ਹਿਮਾਲਿਆ ਪੁੱਤਰੀ, ਮਾਤਾ ਸ਼ੈਲ ਪੁੱਤਰੀ ਨੂੰ ਵੀ ਉਹਨਾਂ ਨੇ ਯਾਦ ਕੀਤਾ। ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੀ ਐਸ ਟੀ ਦੀਆਂ ਨਵੀਆਂ ਦਰਾਂ ਨੂੰ ਲੈ ਕੇ ਵੀ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਜੀ ਐਸ ਟੀ ਦੀਆਂ ਨਵੀਆਂ ਦਰਾਂ ਲਾਗੂ ਹੋਣ ਦੇ ਨਾਲ ਨਵੇਂ ਬਚਤ ਉਤਸਵ ਦੀ ਸ਼ੁਰੂਆਤ ਹੋਈ ਹੈ।
अरुणाचल की ये भूमि उगते सूर्य की धरती के साथ ही देशभक्ति के उफान की भी धरती है, जिसे तिरंगे का पहला रंग केसरिया है, वैसे ही अरुणाचल का पहला रंग केसरिया है। यहां का हर व्यक्ति शौर्य का प्रतीक है, सादगी का प्रतीक है और इसलिए अरुणाचल तो मैं कई बार आया हूं।
राजनीति में सत्ता के गलियारों में नहीं था तब भी आया हूं और इसलिए यहां की ढेर सारी यादें मेरे साथ जुड़ी हुई हैं और उसका स्मरण भी मुझे बहुत अच्छा लगता है। आप सभी के साथ बिताया हर पल मेरे लिए यादगार होता है। आप जितना प्यार मुझे देते हैं, मैं समझता हूं जीवन में इससे बड़ा कोई सौभाग्य नहीं होता है। तवांग मठ से लेकर नमसाई के स्वर्ण पगोड़ा तक अरुणाचल शांति और संस्कृति का संगम है, मां भारती का गौरव है। मैं इस पुण्य भूमि को श्रद्धापूर्वक प्रणाम करता हूं।
ਤੇ ਉਧਰ ਨਰਾਤਿਆਂ ਦੇ ਪਵਿੱਤਰ ਮੌਕੇ ਦੇਸ਼ ਭਰ ਦੇ ਮੰਦਰਾਂ ਦੇ ਵਿੱਚ ਸ਼ਰਧਾਲੂਆਂ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦੇ ਵਿੱਚ ਵੀ ਨਰਾਤਿਆਂ ਦੀ ਪਹਿਲੀ ਰਾਤ ਨੂੰ ਸ਼ਰਧਾਲੂਆਂ ਦੀ ਭੀੜ ਦੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਈਏ, ਇੱਥੇ ਹਨੂਮਾਨ ਮੰਦਿਰ ਦੇ ਵਿੱਚ ਵਿਲੱਖਣ ਲੰਗੂਰ ਮੇਲਾ ਲੱਗਦਾ ਹੈ, ਜਿਸ ਨੂੰ ਦੇਖਣ ਦੇ ਲਈ ਦੂਰੋਂ ਦੂਰੋਂ ਲੋਕ ਸ਼ਰਧਾਲੂ ਆਉਂਦੇ ਨੇ। ਤੇ ਨਰਾਤਿਆਂ ਦੇ ਪਹਿਲੇ ਦਿਨ ਪ੍ਰਸਿੱਧ ਦੁਰਗਿਆਣਾ ਮੰਦਿਰ ਦੇ ਵਿੱਚ ਸ਼ਰਧਾਲੂਆਂ ਦੀ ਭੀੜ ਲੱਗੀ ਹੋਈ ਦਿਖਾਈ ਦਿੱਤੀ। ਮਾਤਾ ਦੇ ਦਰਸ਼ਨ ਕਰਨ ਦੇ ਲਈ ਦੂਰੋਂ ਦੂਰੋਂ ਭਗਤ ਇੱਥੇ ਆਏ ਹੋਏ ਸਨ। ਭਗਤਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਗਈਆਂ ਅਤੇ ਇਸ ਮੌਕੇ ਪ੍ਰਾਚੀਨ ਹਨੂਮਾਨ ਮੰਦਿਰ ਦੇ ਵਿੱਚ ਖਾਸ ਤੌਰ ਤੇ ਰੌਣਕਾਂ ਦੇਖਣ ਨੂੰ ਮਿਲੀਆਂ।
ये माता जी के नवरात्रे हैं और लंगूरों का मेला है। यहाँ पे हनुमान जी का मंदिर है, वहाँ पे बच्चे को लंगूर बनाते हैं। बहुत ही प्राचीन मंदिर है और माता जी के जो नवरात्रे हैं वो नौ दिन के माने जाते हैं। नौ दिन तक माता जी के अलग अलग रूपों में पूजा की जाती है। लोग यहाँ पर पहले शैलपुत्री माता के जो नवरात्रा है आज का, वो प्रारंभ होना है और पहले नवरात्र में माता शैलपुत्री की पूजा की जाती है। इसी प्रकार माता के अलग अलग नामों से अलग अलग तरह से पूजा की जाती है। प्रथमम शैलपुत्री च द्वितीयम ब्रह्मचारिणी, तृतीयम चंद्रघंटेति कूष्मांडेति चतुर्थकम, पंचमम स्कंद मातेति षष्ठम कात्यायनी च, सप्तमम कालरात्रीति महागौरीति चाष्टमम और नवमम सिद्धदात्री च नवदुर्गा प्रकीर्तिता। ये माता के नौ नाम हैं और नौ नामों के अनुसार ही माता के उसी प्रकार के रूप हैं और उसी प्रकार से माता की नौ दिन तक पूजा की जाती है। लोग सुबह से ही माता जी की पूजा में तत्पर रहते हैं। लोग लस्सी चढ़ाते हैं, माता जी की पूजा करते हैं और बहुत ही ये प्राचीन मंदिर है दुर्गियाना मंदिर अमृतसर में।
सात सौ साल पुराना है ये माता जी का मंदिर और लोग यहाँ पर पूजा करने आते हैं। दुर्गा माता के नाम पर ही इसका नाम दुर्गाणा नाम पड़ा। यहाँ पे शीतला माता का भी मंदिर है, ये शीतला माता भी कहते हैं और दुर्गा माता भी कहते हैं।
पूरे भारत की बात करें तो लंगूर मेला जो है वो अमृतसर का ही फेमस है, दुनिया भर में जाना जाता है। लंगूर मेले में क्या सावधानियां होनी चाहिए, क्या कुछ अ, लोग जो लंगूर बनाते हैं क्या कुछ करना चाहिए?
देखो, लंगूरों का जो मेला है वो विश्व में केवल यहाँ पर ही मनाया जाता है, पूरे संसार में और कहीं पे नहीं है ऐसा मंदिर। ये स्वयंभू है, हनुमान जी का बहुत ही प्राचीन मंदिर है और इसकी प्राचीन कथा है। जब राम जी ने अश्वमेध यज्ञ किया था तो उस समय घोड़ा छोड़ा था और यहाँ पर ही हनुमान जी के मंदिर से थोड़ी दूरी पर राम तीर्थ है, जो कि वाल्मीकि जी का आश्रम था। वहाँ पर सीता माता रहती थी और लव कुश वहाँ पर ही रहते थे। तो ये सारा जंगल था पहले और लव कुश यहाँ पर आते थे।
ਉਧਰ ਮੋਗਾ ਦੇ ਵਿੱਚ ਪੁਲਿਸ ਦੇ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਅਤੇ ਇਹਨਾਂ ਬਦਮਾਸ਼ਾਂ ਕੋਲੋਂ ਪੁਲਿਸ ਨੇ ਅਸਲਾ ਵੀ ਬਰਾਮਦ ਕੀਤਾ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਡੀਐਸਪੀ ਅਨਵਰ ਅਲੀ ਨਿਹਾਲ ਸਿੰਘ ਵਾਲਾ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਜਾਂਚ ਦੌਰਾਨ ਪਤਾ ਲੱਗਿਆ ਕਿ ਇਹਨਾਂ ਦੋਸ਼ੀਆਂ ਦੇ ਖਿਲਾਫ ਪਹਿਲਾਂ ਵੀ ਥਾਣੇ ਦੇ ਵਿੱਚ ਕਈ ਮਾਮਲੇ ਦਰਜ ਨੇ।
Punjab ਸਰਕਾਰ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਅ, ਤੇ ਡੀਜੀਪੀ ਸਾਹਿਬ ਅ, ਸ੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਜੀ ਦੇ ਸੁਪਰਵਿਜ਼ਨ ਹੇਠ ਜਿਹੜੇ ਨਿਹਾਲ ਸਿੰਘ ਵਾਲਾ ਪੁਲਿਸ ਨੂੰ ਇੱਕ ਮੁਖਬਰ ਦੀ ਇਤਲਾਹ ਤੇ ਤੇ ਅ, ਮ, ਆਪਣੇ ਦਿਲਪ੍ਰੀਤ ਸਿੰਘ ਸਨ of Narayan Singh ਵਾਸੀ ਨਿਹਾਲ ਸਿੰਘ ਵਾਲਾ ਤੇ ਗੁਰਦੀਪ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਰਸੀਲਪੁਰ ਰਸੂਲਪੁਰ ਜ਼ਿਲ੍ਹਾ ਲੁਧਿਆਣਾ, ਇਹਨਾਂ ਪਾਸੋਂ ਜਿਹੜਾ ਅ, ਤਿੰਨ ਸੌ ਪੰਦਰਾਂ ਬੋਰ ਅ, ਕੱਟਾ, ਦੇਸੀ ਕੱਟਾ ਤੇ ਇੱਕ ਜਿੰਦਾ ਰੌਂਦ ਤਿੰਨ ਸੌ ਪੰਦਰਾਂ ਬੋਰ ਅ, ਬਰਾਮਦ ਹੋਇਆ ਹੈ। ਤੇ ਇਹ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਇਕਹੱਤਰ ਬਟਾ ਪੱਚੀ ਆਰਮਜ਼ ਐਕਟ ਦਾ ਅਸੀਂ ਦਰਜ ਕਰਕੇ ਜਿਹੜੀ ਤਫਤੀਸ਼ ਸ਼ੁਰੂ ਕਰੀ ਹੈ ਤੇ ਅਸੀਂ ਇਹਨਾਂ ਦਾ ਜਿਹੜਾ ਮਾਨਯੋਗ ਅਦਾਲਤ ਵਿੱਚ ਅ, ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਵੀ ਲਵਾਂਗੇ ਤੇ ਇਹਨਾਂ ਦੀ ਪੁੱਛਗਿੱਛ ਕਰਾਂਗੇ।
ਸਰ, ਇਹਨਾਂ ਤੇ ਕੋਈ ਹੋਰ ਵੀ ਮਾਮਲਾ ਦਰਜ ਹੈ?
ਹਾਂਜੀ, ਜਿਹੜਾ ਦਿਲਪ੍ਰੀਤ ਸਿੰਘ ਹੈ, ਅ, ਇਹਦੇ ਉੱਪਰ ਪੰਜ ਮੁਕੱਦਮੇ ਪਹਿਲਾਂ ਦਰਜ ਨੇ। ਅ, ਮੁਕੱਦਮਾ ਨੰਬਰ ਇੱਕ ਸੌ ਪੈਂਹਠ, ਇੱਕ ਸੌ ਉੱਨੀ ਤੇ ਇੱਕ ਸੌ ਪੈਂਹਠ ਹੈ ਜਿਹੜਾ ਨਿਹਾਲ ਸਿੰਘ ਵਾਲੇ ਦਰਜ ਹੈ ਤੇ ਇੱਕ ਸੌ ਉੱਨੀ ਹੈ ਜਿਹੜਾ ਇਹ ਚੋਰੀ ਦਾ, ਇਹ ਜਗਰਾਉਂ ਹੈ ਤੇ ਇੱਕ ਮੁਕੱਦਮਾ ਇੱਕ ਸੌ ਅਠਵੰਜਾ ਨੰਬਰ ਹੈ, ਇਹ ਨਿਹਾਲ ਸਿੰਘ ਵਾਲੇ ਹੈ ਤੇ ਮੁਕੱਦਮਾ ਨੰਬਰ ਉਨਾਸੀ ਹੈ, ਇਹ ਅਸਲਾ ਐਕਟ ਦਾ ਜਿਹੜਾ ਇਹ ਮਹਿਣੇ ਦਰਜ ਹੈ ਤੇ ਇੱਕ ਹੁਣੇ ਆਪਣੇ ਥੋੜ੍ਹੇ ਦਿਨ ਹੋਏ ਨੇ ਮੁਕੱਦਮਾ ਨੰਬਰ ਇੱਕ ਸੌ ਅੱਠ ਥਾਣਾ ਬੱਧਨੀ ਕਲਾਂ ਦਰਜ ਹੋਇਆ, ਇਹ ਵੀ ਅਸਲਾ ਐਕਟ ਦਾ ਹੋਇਆ। ਤੇ ਜਿਹੜਾ ਗੁਰਦੀਪ ਸਿੰਘ ਹੈ, ਇਹਦੇ ਖਿਲਾਫ ਵੀ ਇੱਕ ਸੌ ਉੱਨੀ ਬਟਾ ਚੌਵੀ ਪਰਚਾ ਦਰਜ ਹੈ ਚੋਰੀ ਦਾ। ਇਹ ਹੈਗਾ ਆਪਣੇ ਸਿਟੀ ਜਗਰਾਉਂ।
ਤੇ ਉਧਰ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਸਵੇਰੇ ਲਗਭਗ ਸਵਾ ਸੱਤ ਵਜੇ ਅਚਾਨਕ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਅੱਗ ਬਲੱਡ ਬੈਂਕ ਵਿੱਚ ਪਏ ਫਰਿੱਜ ਦੇ ਵਿੱਚ ਭੜਕ ਉੱਠੀ। ਬਲੱਡ ਬੈਂਕ ਦੇ ਕੋਲ ਹੀ ਬੱਚਿਆਂ ਦਾ ਵਾਰਡ ਹੋਣ ਕਾਰਨ ਇੱਥੇ ਹੜਕੰਪ ਮਚ ਗਿਆ। ਸੂਚਨਾ ਮਿਲਦੇ ਹੀ ਸਟਾਫ ਮੌਕੇ ਤੇ ਪਹੁੰਚਿਆ, ਸ਼ੀਸ਼ੇ ਤੋੜ ਦਿੱਤੇ ਗਏ ਤਾਂ ਜੋ ਹਸਪਤਾਲ ਦੇ ਅੰਦਰ ਧੂੰਆਂ ਨਾ ਫੈਲ ਸਕੇ। ਸੋ ਇਸ ਤੋਂ ਬਾਅਦ ਬੱਚਿਆਂ ਨੂੰ ਦੂਜੀ ਜਗ੍ਹਾ ਜਲਦੀ ਦੇ ਨਾਲ ਸ਼ਿਫਟ ਕੀਤਾ ਗਿਆ। ਵਾਰਡ ਦੇ ਵਿੱਚ ਤਕਰੀਬਨ ਪੰਦਰਾਂ ਬੱਚੇ ਸਨ। ਸਟਾਫ ਨੇ ਫਾਇਰ ਕੰਟਰੋਲ ਕਰਨ ਵਾਲੇ ਸਿਲੰਡਰ ਦੇ ਨਾਲ ਅੱਗ ਤੇ ਕਾਬੂ ਪਾਇਆ। ਇਸ ਦੌਰਾਨ ਸਿਵਲ ਸਰਜਨ ਡਾਕਟਰ ਧਵਨ ਨੇ ਅੱਗ ਬੁਝਾਉਣ ਵਾਲੇ ਕਰਮਚਾਰੀਆਂ ਨੂੰ ਸ਼ਾਬਾਸ਼ੀ ਵੀ ਦਿੱਤੀ ਹੈ। ਉਹਨਾਂ ਦੱਸਿਆ ਹੈ ਕਿ ਅੱਗ ਇੱਕ ਫਰਿੱਜ ਦੇ ਵਿੱਚ ਲੱਗੀ ਸੀ, ਜੋ ਕਿ ਬਲੱਡ ਬੈਂਕ ਦੇ ਅੰਦਰ ਰੱਖਿਆ ਹੋਇਆ ਸੀ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਫਰਿੱਜ ਦੇ ਵਿੱਚ ਗਰਮ ਹੋਣ ਕਾਰਨ ਇਹ ਅੱਗ ਲੱਗ ਗਈ। ਇਸ ਅੱਗ ਕਾਰਨ ਨੇੜੇ ਰੱਖੇ ਹੋਰ ਫਰਿੱਜਾਂ ਨੂੰ ਵੀ ਥੋੜਾ ਨੁਕਸਾਨ ਪਹੁੰਚਿਆ। ਸਟਾਫ ਨੇ ਜਦੋਂ ਇਹ ਦੇਖਿਆ ਤਾਂ ਤੁਰੰਤ ਇਸ ਦੀ ਜਾਣਕਾਰੀ ਸੰਬੰਧਿਤ ਵਿਭਾਗ ਨੂੰ ਦਿੱਤੀ। ਸਟਾਫ ਨੇ ਸ਼ੀਸ਼ੇ ਤੋੜ ਕੇ ਬੱਚਿਆਂ ਨੂੰ ਬਾਹਰ ਕੱਢਿਆ ਅਤੇ ਹੁਸ਼ਿਆਰੀ ਦੇ ਨਾਲ ਮਰੀਜ਼ਾਂ ਦੀ ਜਾਨ ਬਚਾਈ ਗਈ। ਇਸ ਮੌਕੇ ਅੱਗ ਤੇ ਕਾਬੂ ਪਾਉਣ ਦੇ ਲਈ ਫਾਇਰ ਸੇਫਟੀ ਸਿਲੰਡਰ ਦੀ ਵਰਤੋਂ ਕੀਤੀ ਗਈ ਅਤੇ ਬਲੱਡ ਬੈਂਕ ਦੇ ਕੋਲ ਹੀ ਬੱਚਿਆਂ ਦਾ ਵਾਰਡ ਵੀ ਸੀ। ਸੋ ਸਟਾਫ ਨੇ ਤੁਰੰਤ ਖਾਲੀ ਕਰਵਾ ਕੇ ਬੱਚਿਆਂ ਦੀ ਜਾਨ ਬਚਾਉਣ ਦੇ ਵਿੱਚ ਵੀ ਅਹਿਮ ਯੋਗਦਾਨ ਅਦਾ ਕੀਤਾ ਹੈ। ਬ੍ਰਿਟੇਨ, ਕੈਨੇਡਾ, ਆਸਟ੍ਰੇਲੀਆ ਤੇ ਪੁਰਤਗਾਲ ਨੇ ਫਿਲਿਸਤੀਨ ਨੂੰ ਰਸਮੀ ਤੌਰ ਤੇ ਇੱਕ ਸੁਤੰਤਰ ਰਾਸ਼ਟਰ ਵਜੋਂ ਮਾਨਤਾ ਦੇ ਦਿੱਤੀ ਹੈ, ਜਿਸ ਨਾਲ ਫਿਲਿਸਤੀਨ ਨੂੰ ਮਾਨਤਾ ਦੇਣ ਵਾਲੇ ਹੁਣ ਕੁੱਲ ਦੇਸ਼ਾਂ ਦੀ ਗਿਣਤੀ ਇੱਕ ਸੌ ਪੰਜਾਹ ਦੇ ਕਰੀਬ ਹੋ ਗਈ ਹੈ। ਪੁਰਤਗਾਲੀ ਵਿਦੇਸ਼ ਮੰਤਰੀ ਪਾਇਲ ਰੰਗੋਲ ਨੇ ਇਹ ਐਲਾਨ ਕਰਦੇ ਹੋਏ ਕਿਹਾ ਹੈ ਕਿ ਪੁਰਤਗਾਲ ਹੁਣ ਅਧਿਕਾਰਿਤ ਤੌਰ ਤੇ ਫਿਲਿਸਤੀਨ ਨੂੰ ਸੁਤੰਤਰ ਰਾਸ਼ਟਰ ਵਜੋਂ ਮਾਨਤਾ ਦਿੰਦਾ ਹੈ। ਵਿਦੇਸ਼ ਮੰਤਰੀ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਜੰਗਬੰਦੀ ਬਹੁਤ ਜ਼ਰੂਰੀ ਹੈ। ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਵੀ ਪੁਸ਼ਟੀ ਕੀਤੀ ਹੈ ਕਿ ਉਹਨਾਂ ਦਾ ਦੇਸ਼ ਫਿਲਿਸਤੀਨ ਨੂੰ ਰਸਮੀ ਤੌਰ ਤੇ ਇੱਕ ਰਾਜ ਵਜੋਂ ਮਾਨਤਾ ਉਹ ਦੇ ਰਹੇ ਨੇ। ਸਟਾਰਮਰ ਦੇ ਐਲਾਨ ਦੇ ਲੰਮੇ ਸਮੇਂ ਦੀ ਉਡੀਕ ਕੀਤੀ ਜਾ ਰਹੀ ਸੀ। ਸਟਾਰਮਰ ਨੇ ਕਿਹਾ ਕਿ ਇਹ ਫੈਸਲਾ ਹਮਾਸ ਦੀ ਜਿੱਤ ਨਹੀਂ ਹੈ, ਇਸ ਨੂੰ ਭਵਿੱਖ ਦੀ ਫਿਲਿਸਤੀਨ ਸਰਕਾਰ ਵਿੱਚ ਕੋਈ ਭੂਮਿਕਾ ਨਹੀਂ ਦਿੱਤੀ ਜਾਵੇਗੀ। ਇੱਕ ਸ਼ਾਂਤੀਪੂਰਨ ਭਵਿੱਖ ਲਈ ਹਮਾਸ ਨੂੰ ਸਾਰੇ ਬੰਧਕ ਰਿਹਾ ਕਰਨ ਦੀ ਜ਼ਰੂਰਤ ਹੈ। ਇਜ਼ਰਾਈਲ ਨੂੰ ਫਿਲਿਸਤੀਨ ਦੀ ਮਦਦ ਲਈ ਗਾਜ਼ਾ ਤੇ ਲਗਾਈਆਂ ਪਾਬੰਦੀਆਂ ਨੂੰ ਹਟਾਉਣਾ ਚਾਹੀਦਾ ਹੈ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਇਸ ਕਦਮ ਦਾ ਉਦੇਸ਼ ਮੱਧ ਪੂਰਬ ਦੇ ਵਿੱਚ ਸ਼ਾਂਤੀ ਲਿਆਉਣਾ ਅਤੇ ਦੋ ਰਾਜ ਥਿਊਰੀ ਨੂੰ ਹੱਲ ਅਤੇ ਸੁਰੱਖਿਅਤ ਰੱਖਣਾ, ਜਿਸ ਦੇ ਵਿੱਚ ਫਿਲਿਸਤੀਨ ਇਜ਼ਰਾਈਲ ਦੇ ਨਾਲ ਸ਼ਾਂਤੀ ਨਾਲ ਰਹਿਣ ਵਾਲਾ ਇੱਕ ਸੁਤੰਤਰ ਅਤੇ ਲੋਕਤੰਤਰੀ ਰਾਸ਼ਟਰ ਬਣ ਜਾਵੇਗਾ। ਕੈਨੇਡਾ ਨੇ ਕਿਹਾ ਕਿ ਫਿਲਿਸਤੀਨ ਨੂੰ ਮਾਨਤਾ ਦੇ ਕੇ ਸ਼ਾਂਤੀ ਦੀ ਉਮੀਦ ਨੂੰ ਜ਼ਿੰਦਾ ਰੱਖਣਾ ਉਹ ਚਾਹੁੰਦੇ ਨੇ। ਇਸ ਕਦਮ ਨਾਲ ਹਮਾਸ ਦਾ ਉਹ ਸਮਰਥਨ ਨਹੀਂ ਕਰਦੇ, ਸਗੋਂ ਹਮਾਸ ਬੰਧਕਾਂ ਨੂੰ ਰਿਹਾ ਕਰਨ ਦੀ ਉਹ ਮੰਗ ਕਰਦੇ ਨੇ। ਫਿਲਿਸਤੀਨ ਨੇ ਬ੍ਰਿਟੇਨ, ਕੈਨੇਡਾ, ਆਸਟ੍ਰੇਲੀਆ ਦੇ ਫੈਸਲੇ ਦੀ ਸ਼ਲਾਘਾ ਕੀਤੀ ਹੈ। ਇਸ ਨੇ ਅਮਰੀਕਾ ਤੇ ਹੋਰ ਦੇਸ਼ਾਂ ਤੋਂ ਵੀ ਮਾਨਤਾ ਦੀ ਅਪੀਲ ਕੀਤੀ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।